ਸਭਰੰਗ ਚੈਨਲ ਦੇਖ ਰਹੇ ਦਰਸ਼ਕੋ, ਅੱਜ ਦੀ ਇਹ ਵੀਡੀਓ ਪਿੰਡ ਦਾਉਧਰ, ਜ਼ਿਲ੍ਹਾ ਮੋਗਾ, ਗੁਰਦੁਆਰਾ ਪਾਤਸ਼ਾਹੀ ਪਹਿਲੀ ਅਤੇ ਛੇਵੀਂ। ਸੋ ਵਿਸਾਖੀ ਅਤੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਇੱਥੇ ਸਮਾਗਮ ਚੱਲ ਰਹੇ ਹਨ। ਅੱਜ ਦੋ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਸੇਵਾ ਅੱਜ ਇੱਥੇ ਹੋਈ। ਇਹ ਦੋ ਨਿਸ਼ਾਨ ਸਾਹਿਬ ਸਿੱਖੀ ਦੇ ਨਿਸ਼ਾਨ ਹਨ, ਇੱਕ ਪੀਰੀ ਦਾ, ਇੱਕ ਮੀਰੀ ਦਾ। ਸੋ ਨਗਰ ਦੀ ਜਿਹੜੀ ਸੰਗਤ ਆ, ਇਹਨਾਂ ਦੇ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਹਰ ਤਰ੍ਹਾਂ ਦੀ ਸੇਵਾ ਕੀਤੀ ਜਾਂਦੀ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਨਿਸ਼ਾਨ ਸਾਹਿਬਾਨ ਦੀ ਸੇਵਾ ਹਰ ਸਾਲ ਵਿਸਾਖੀ ਦੇ ਦਿਹਾੜੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਕੀਤੀ ਜਾਂਦੀ ਹੈ। ਤੇ ਅੱਜ ਦੇ ਇਸ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬਾਨ ਦੀ ਸੇਵਾ ਸਰਦਾਰ ਗੁਰਰਾਮ ਸਿੰਘ ਜੀ ਖਾਲਸਾ, ਪੁੱਤਰ ਸਰਦਾਰ ਸੁਰਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਪਰਿਵਾਰ ਵੱਲੋਂ ਚੋਲਾ ਸਾਹਿਬਾਨ ਦੀ ਸੇਵਾ ਦਿੱਤੀ ਗਈ ਤੇ ਜਿਸ ਨੂੰ ਕਿ ਸਾਰੀਆਂ ਹੀ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਨਿਸ਼ਾਨ ਸਾਹਿਬਾਨ ਨੂੰ ਪਹਿਨਾਇਆ। ਸੋ ਸਿੱਖੀ ਦੇ ਜਿਹੜੇ ਨਿਸ਼ਾਨ ਹਨ ਇਹ ਦੋ, ਇੱਕ ਮੀਰੀ, ਇੱਕ ਪੀਰੀ। ਮੀਰੀ ਜਾਣੀ ਸਿਆਸਤ, ਪੀਰੀ ਜਾਣੀ ਧਰਮ। ਸੋ ਜਿਹੜਾ ਪੀਰੀ ਦਾ ਨਿਸ਼ਾਨ ਸਾਹਿਬ ਆ ਉਹ ਉੱਚਾ ਹੁੰਦਾ ਤੇ ਮੀਰੀ ਦਾ ਜਾਣੀ ਸਿਆਸਤ ਦਾ ਥੋੜ੍ਹਾ ਨੀਵਾਂ ਹੁੰਦਾ, ਕਿ ਜਿਹੜੀ ਸਿਆਸਤ ਆ ਉਹ ਧਰਮ ਦੇ ਭਾਰੂ ਨਾ ਹੋਵੇ, ਜਦ ਕਿ ਸਿਆਸਤ ਨੂੰ ਧਰਮ ਤੋਂ ਸੇਧ ਲੈਣੀ ਚਾਹੀਦੀ ਹੈਗੀ ਆ। ਇਸ ਲਈ ਜਿਹੜਾ ਹੈਗਾ ਪੀਰੀ ਆ ਉਹ ਉੱਚੇ ਥਾਂ ਤੇ ਆ। ਸੋ ਅਰਦਾਸ ਸਮਾਗਮ ਹੋ ਰਹੇ ਹਨ, ਸੰਗਤਾਂ ਨਿਮਰਤਾ ਸਹਿਤ ਅਰਦਾਸ ਵਿੱਚ ਸ਼ਾਮਲ ਹੋਈਆਂ ਹਨ। ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਬੇਨਤੀਆਂ ਕਰਕੇ ਹੀ ਸਾਰੇ ਕਾਰਜ ਸੰਪੂਰਨ ਹੁੰਦੇ ਹਨ। ਸੋ ਅਰਦਾਸ ਦੇ ਨਾਲ ਨਾਲ ਜਿਹੜੀ ਕੜਾਹ ਪ੍ਰਸਾਦ ਦੀ ਪ੍ਰਥਾ ਵਾ, ਗੁਰੂ ਦਾ ਹੁਕਮ ਆ, ਤੇ ਅਰਦਾਸ ਉਪਰੰਤ ਗੁਰ ਹੁਕਮਨਾਮਾ ਸੁਣ ਕੇ ਸੰਗਤਾਂ ਦੇ ਵਿੱਚ ਕੜਾਹ ਪ੍ਰਸਾਦ ਦੀ ਦੇਗ ਵਰਤਾਈ ਜਾਂਦੀ ਹੈਗੀ ਆ। ਇਸ ਦੀ ਬੜੀ ਵੱਡੀ ਮਹੱਤਤਾ ਹੈ। ਸੋ ਇਸ ਦੇ ਸੰਬੰਧ ਵਿੱਚ ਅਗਲੀਆਂ ਵੀਡੀਓ ਵਿੱਚ ਗੱਲਬਾਤ ਕਰਾਂਗੇ। ਸੋ ਕਿਰਪਾਨ ਭੇਟ ਕਰਕੇ ਗੁਰੂ ਸਾਹਿਬਾਨ ਨੂੰ ਭੋਗ ਲਵਾਇਆ ਜਾਂਦਾ ਹੈ ਤੇ ਭੋਗ ਲਵਾਇਆ ਹੋਇਆ ਪ੍ਰਸਾਦ ਫਿਰ ਸਾਧ ਸੰਗਤ ਦੇ ਵਿੱਚ ਹੁਕਮਨਾਮੇ ਤੋਂ ਬਾਅਦ ਵਰਤਾਇਆ ਜਾਂਦਾ ਹੈ। ਪ੍ਰਸਾਦ ਦੇ ਵਿੱਚ ਬੜੀ ਸ਼ਕਤੀ ਹੈ। ਜਦੋਂ ਗੁਰੂ ਦੀ ਕਿਰਪਾ ਸਮਝ ਕੇ ਉਸ ਪ੍ਰਸਾਦ ਨੂੰ ਅਸੀਂ ਛਕਦੇ ਹਾਂ ਤਾਂ ਸਾਡੇ ਅੰਦਰ ਬੜੀ ਸ਼ਕਤੀ ਪੈਦਾ ਹੁੰਦੀ ਹੈਗੀ ਆ ਗੁਰੂ ਦੇ ਰਾਹ ਤੇ ਚੱਲਣ ਦੇ ਲਈ। ਸੋ ਸੰਗਤਾਂ ਨਿਮਰਤਾ ਦੇ ਵਿੱਚ ਹੁਕਮਨਾਮਾ ਸਰਵਣ ਕਰ ਰਹੀਆਂ ਹਨ ਅਤੇ ਇਸ ਤੋਂ ਬਾਅਦ ਫਿਰ ਜਿਹੜੀ ਹੈਗੀ ਆ ਕੜਾਹ ਪ੍ਰਸਾਦ ਦੀ ਦੇਗ, ਉਹ ਸੰਗਤਾਂ ਦੇ ਵਿੱਚ ਵਰਤਾਈ ਜਾਏਗੀ। ਦੇਗ ਵਰਤਾਉਣ ਉਪਰੰਤ ਸੰਗਤਾਂ ਫਿਰ ਬਾਹਰ ਜਾਣਗੀਆਂ, ਜਿੱਥੇ ਨਿਸ਼ਾਨ ਸਾਹਿਬਾਨ ਨੂੰ ਚੋਲਾ ਸਾਹਿਬਾਨ ਪਹਿਨਾਏ ਹਨ। ਫਿਰ ਉਸ ਨੂੰ ਆਪਣੇ ਸਥਾਨ ਦੇ ਉੱਤੇ ਤਕਨੀਕ ਦੇ ਨਾਲ ਉਸ ਨੂੰ ਖੜ੍ਹਾ ਕੀਤਾ ਜਾਵੇਗਾ। ਸੋ ਹੁਣ ਤਾਂ ਬਹੁਤ ਹਾਈਡਰੋਲਿਕ ਤਕਨੀਕਾਂ ਆ ਗਈਆਂ ਹਨ, ਬੜੇ ਤਰੀਕੇ ਦੇ ਨਿਸ਼ਾਨ ਸਾਹਿਬਾਨ ਬੜੇ ਮਜ਼ਬੂਤ ਬਣਾਏ ਜਾ ਰਹੇ ਹਨ, ਪਰ ਫਿਰ ਵੀ ਇਹ ਤਕਨੀਕ ਵੀ ਬਹੁਤ ਵਧੀਆ ਹੈ। ਅਤੇ ਸੰਗਤਾਂ ਦੇ ਵੱਲੋਂ ਜੈਕਾਰੇ ਲਾਏ ਜਾਂਦੇ ਹਨ। ਪਹਿਲਾਂ ਪ੍ਰਧਾਨ ਸਾਹਿਬ ਜੈਕਾਰੇ ਇਹਨਾਂ ਨੇ ਲਾਇਆ, ਫਿਰ ਉਸ ਤੋਂ ਬਾਅਦ ਮਗਰ ਸੰਗਤਾਂ ਜੈਕਾਰੇ ਲਾ ਰਹੀਆਂ ਹਨ ਅਤੇ ਹੌਲੀ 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 ਨਿਸ਼ਾਨ ਸਾਹਿਬ ਉੱਪਰ ਨੂੰ ਲਿਜਾਏ ਜਾ ਰਹੇ ਹਨ ਤਾਂ ਜੋ ਆਪਣੇ ਸਥਾਨ ਦੇ ਉੱਤੇ ਉਹ ਸਿੱਧੇ ਖੜ੍ਹ ਸਕਣ। ਗੁਰਦੁਆਰਾ ਸਾਹਿਬ ਦੀ ਉੱਪਰਲੀ ਛੱਤ ਦੇ ਉੱਤੇ ਦੇਸੀ ਤਰੀਕੇ ਦਾ ਹੀ ਜਿਹੜਾ ਪਹਿਲਾ ਤਰੀਕਾ ਚੱਲਦਾ ਸੀਗਾ ਗਰਾਰੀਆਂ ਵਾਲਾ, ਉਹ ਸਿਸਟਮ ਲਾਇਆ ਹੋਇਆ ਅਤੇ ਉਸ ਨੂੰ ਮਤਲਬ ਨੌਜਵਾਨ ਵੀਰਾਂ ਦੇ ਵੱਲੋਂ ਗੇੜਿਆ ਜਾ ਰਿਹਾ ਅਤੇ ਉਹ ਫਿਰ ਸਿੱਧੇ ਨਿਸ਼ਾਨ ਸਾਹਿਬਾਨ ਨੂੰ ਸਿੱਧੇ, ਬਿਲਕੁਲ ਸਿੱਧੇ ਕੀਤਾ ਜਾ ਰਿਹਾ ਹੈਗਾ। ਸੋ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਵਾ ਅਤੇ ਜੈਕਾਰੇ ਲਗਾਤਾਰ ਲਾਏ ਜਾ ਰਹੇ ਹਨ। ਬੇਸ਼ੱਕ ਸੰਗਤ ਦੇ ਵਿੱਚ ਗਿਣਤੀ ਥੋੜ੍ਹੀ ਹੈ, ਪਰ ਉਤਸ਼ਾਹ ਬਹੁਤ ਹੈ। ਸੋ ਇਹ ਬੜੀਆਂ ਵਿਚਾਰਨਯੋਗ ਗੱਲਾਂ ਹਨ ਕਿ ਸੰਗਤਾਂ ਜਿਹੜੀਆਂ ਹੈਗੀਆਂ ਵਾ, ਉਹ ਮਿਲ ਜੁਲ ਕੇ ਹੁਣ ਉਪਰਾਲਾ ਕਰਨ ਦੀ ਥਾਂ 'ਤੇ ਤੇਰ ਮੇਰ ਪੈਦਾ ਹੋ ਗਈ ਆ। ਇਹ ਇਹਨਾਂ ਦਾ ਪ੍ਰੋਗਰਾਮ ਆ, ਆਹ ਉਹਨਾਂ ਦਾ ਪ੍ਰੋਗਰਾਮ ਆ, ਅੱਡੋ ਅੱਡੀ ਪ੍ਰੋਗਰਾਮ ਆ। ਹਰ ਜਗ੍ਹਾ ਦਾ ਸਿਸਟਮ ਇਹੀ ਹੋ ਚੱਲਿਆ। ਪਰ ਇੱਥੇ ਆਪਾਂ ਇਹ ਗੱਲ ਕਰਾਂਗੇ ਕਿ ਇਹਨਾਂ ਦੇ ਵੱਲੋਂ ਬੇਸ਼ੱਕ ਥੋੜ੍ਹੀ ਗਿਣਤੀ ਹੋਣ ਦੇ ਬਾਵਜੂਦ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਹੀ ਤਿਉਹਾਰ ਜਿਹੜੇ ਗੁਰਪੁਰਬ ਆਉਂਦੇ ਹਨ, ਗੁਰਮਤਿ ਅਨੁਸਾਰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾਂਦੇ ਹਨ, ਨਿਰਵਿਘਨ ਮਨਾਏ ਜਾਂਦੇ ਹਨ ਅਤੇ ਸੰਗਤਾਂ ਫਿਰ ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰਦੀਆਂ ਹਨ ਅਤੇ ਗੁਰੂ ਮਹਾਰਾਜ ਨੇ ਇਹਨਾਂ ਨੂੰ ਵੱਡੇ ਵੱਡੇ, ਮਤਲਬ ਬੜੀ ਵੱਡੀ ਕਿਰਪਾ ਇਹਨਾਂ ਪਰਿਵਾਰਾਂ 'ਤੇ ਕੀਤੀ ਹੋਈ ਹੈ, ਸਾਰੇ ਹੀ ਸੁਖੀ ਵਸਦੇ ਹਨ। ਸੋ ਦੁੱਖ ਸੁੱਖ ਇਹ ਧੁੱਪ ਛਾਂ ਦੀ ਤਰ੍ਹਾਂ ਹਨ, ਪਰ ਜਿਹੜਾ ਗੁਰੂ ਦਾ ਪਿਆਰ ਆ ਤੁਹਾਨੂੰ ਅੰਦਰੂਨੀ ਤੌਰ 'ਤੇ ਮਜ਼ਬੂਤ ਕਰਦਾ ਹੈ, ਖੁਸ਼ੀ ਦਿੰਦਾ ਹੈ, ਆਨੰਦ ਦਿੰਦਾ ਹੈ, ਖੇੜਾ ਦਿੰਦਾ ਹੈ। ਤੁਸੀਂ ਦੁੱਖਾਂ ਦੇ ਵਿੱਚ ਵੀ ਆਨੰਦ ਦੇ ਵਿੱਚ ਰਹਿੰਦੇ ਹੋ, ਜਿਸ 'ਤੇ ਗੁਰੂ ਦੀ ਕਿਰਪਾ ਨਾਲ ਹੋਵੇ। ਸੁੱਖ ਦੇ ਵਿੱਚ ਵੀ ਉਹ ਦੁਖੀਆਂ ਦੀ ਤਰ੍ਹਾਂ ਰਹਿੰਦਾ ਹੈ। ਸੋ ਦੇਖਿਆ, ਤੁਸੀਂ ਦੇਖ ਰਹੇ ਹੋ ਕਿ ਇਹ ਗਰਾਰੀਆਂ ਵਾਲਾ ਸਿਸਟਮ ਆ ਅਤੇ ਦੋ ਵੀਰਾਂ ਦੇ ਵੱਲੋਂ ਗੇੜਿਆ ਜਾ ਰਿਹਾ ਅਤੇ ਤਾਰ ਨੂੰ ਲਪੇਟਾ ਮਾਰਿਆ ਜਾ ਰਿਹਾ ਅਤੇ ਨਿਸ਼ਾਨ ਸਾਹਿਬਾਨ ਆਪਣੇ ਸਥਾਨ ਦੇ ਉੱਤੇ ਸਿੱਧੇ ਹੋ ਰਹੇ ਹਨ। ਸੋ ਆਪਣੀ ਹਰ ਵੀਡੀਓ ਦੇ ਵਿੱਚ ਗੱਲਬਾਤ ਸਿੱਧੇ ਜਿਹੇ ਤਰੀਕੇ ਦੇ ਨਾਲ ਹੁੰਦੀ ਆ। ਕੋਈ ਪ੍ਰੋਫੈਸ਼ਨਲ ਜਿਹਾ ਤਰੀਕਾ ਕੋਈ ਆਪਾਂ ਨਹੀਂ ਵਰਤਦੇ ਜਿਸ ਨੂੰ ਕਿ ਵੀਡੀਓ ਨੂੰ ਜ਼ਿਆਦਾ ਰੌਚਕ ਬਣਾਇਆ ਜਾਏ। ਸੋ ਸਿੱਧੀਆਂ ਜਿਹੀਆਂ ਗੱਲਾਂ ਬਾਤਾਂ ਨੇ, ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬਾਨ ਦੇ ਵਿੱਚ ਜੋ ਅੱਜ ਦੀ ਸੇਵਾ ਹੋਈ, ਉਸ ਦੇ ਬਾਰੇ ਆਪਾਂ ਤੁਹਾਨੂੰ ਦਿਖਾਇਆ। ਕੁਝ ਕੁ ਗੱਲਾਂ ਬਾਤਾਂ ਆਪਾਂ ਜਿਹੜੀਆਂ ਹੈਗੀਆਂ ਉਹ ਜਾਣ ਪਛਾਣ ਦੇ ਵਾਸਤੇ ਆਪਾਂ ਕਰ ਰਹੇ ਹੈਗੇ ਆ। ਸੋ ਬਿਲਕੁਲ ਨਿਸ਼ਾਨ ਸਾਹਿਬਾਨ ਸਿੱਧੇ ਹੋਣ ਦੀ ਤਿਆਰੀ ਦੇ ਵਿੱਚ ਹਨ ਅਤੇ ਥੱਲੋਂ ਲਗਾਤਾਰ ਵਾਹਿਗੁਰੂ ਦਾ ਸਿਮਰਨ ਵੀ ਚੱਲ ਰਿਹਾ ਅਤੇ ਪਹਿਲਾਂ ਜੈਕਾਰੇ ਵੀ ਲਗਾਤਾਰ ਮਤਲਬ ਲੱਗਦੇ ਰਹੇ। ਸੋ ਜਦੋਂ ਕੋਈ ਵੀ ਕਾਰਜ ਸੰਪੂਰਨ ਹੁੰਦਾ ਹੈ ਤਾਂ ਗੁਰਮਤਿ ਦੇ ਵਿੱਚ ਫਤਿਹ ਹੀ ਬੁਲਾਈ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵ ਇਹ ਜਿਹੜਾ ਖਾਲਸਾ ਵਾ, ਇਹ ਵੀ ਵਾਹਿਗੁਰੂ ਜੀ ਦਾ ਵਾ ਤੇ ਜਿੱਤ ਵੀ ਵਾਹਿਗੁਰੂ ਜੀ ਦੀ ਹੈ। ਤੇ ਦੋ ਨਿਸ਼ਾਨ ਸਾਹਿਬਾਨ ਮੀਰੀ ਅਤੇ ਪੀਰੀ ਦੇ ਝੂਲ ਰਹੇ ਹਨ। ਸੋ ਸੰਗਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਸੰਬੰਧੀ ਇਕੱਤਰ ਹੋਈਆਂ ਹਨ ਤੇ ਹੁਣ ਕੁਝ ਕੁ ਵਿਚਾਰ ਇਸ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਕਰਨੈਲ ਸਿੰਘ ਜੀ ਖਾਲਸਾ ਉਹ ਸੰਗਤਾਂ ਨਾਲ ਸਾਂਝੇ ਕਰਨਗੇ, ਕੱਲ੍ਹ ਦੇ ਪ੍ਰੋਗਰਾਮ ਬਾਰੇ ਦੱਸਣਗੇ। ਸੋ ਇਹ ਗੱਲਬਾਤ ਤੁਸੀਂ ਬਹੁਤ ਧਿਆਨ ਦੇ ਨਾਲ ਸੁਣਨੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਤਾਂ ਖਾਲਸਾ ਪੰਥ ਦੇ ਸਾਜਨਾ ਦਿਵਸ, 325ਵੇਂ ਸਾਜਨਾ ਦਿਵਸ ਦੀ ਸਮੁੱਚੀ ਹੀ ਸਿੱਖ ਜਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਉਪਰੰਤ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ ਅਤੇ ਛੇਵੀਂ ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ ਵਿਖੇ ਅੱਜ ਜੋ ਵਿਸਾਖੀ ਨੂੰ ਸਮਰਪਿਤ ਦਿਹਾੜੇ ਦੀ ਜੋ ਚੱਲ ਰਹੇ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਅੱਜ ਗੁਰੂ ਘਰ ਵਿਖੇ ਕੱਲ੍ਹ ਤੋਂ ਅਖੰਡ ਪਾਠ ਆਰੰਭ ਨੇ। ਅੱਜ ਖਾਲਸੇ ਪੰਥ ਦੇ ਜੋ ਪਵਿੱਤਰ ਨਿਸ਼ਾਨ ਨੇ, ਉਹਨਾਂ ਦੀ ਸੇਵਾ ਹੋਈ ਆ, ਉਹਨਾਂ ਦੇ ਚੋਲੇ ਬਦਲੇ ਗਏ ਨੇ। ਸੰਗਤਾਂ ਨੇ ਰਲ ਮਿਲ ਕੇ ਹੱਥੀਂ ਸੇਵਾ ਕਰਕੇ ਸਤਿਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਲਵਾਈ ਆ। ਅੱਜ ਦੀ ਜੋ ਚੋਲਾਂ ਦੀ ਸਮੁੱਚੀ ਸੇਵਾ ਸਾਡੇ ਸਿੰਘ ਸਾਹਿਬ ਗੁਰਰਾਮ ਸਿੰਘ ਜੀ ਇਹਨਾਂ ਵੱਲੋਂ ਕੀਤੀ ਗਈ ਆ। ਹਰ ਵਾਰੀ ਜੋ ਚੋਲਾਂ ਦੀ ਸੇਵਾ ਵੱਖ-ਵੱਖ ਪਰਿਵਾਰਾਂ ਵੱਲੋਂ ਕੀਤੀ ਜਾਂਦੀ ਆ, ਸੋ ਇਹਨਾਂ ਦਾ ਵੀ ਬਹੁਤ ਬਹੁਤ। ਕੱਲ੍ਹ ਨੂੰ ਵਿਸਾਖੀ ਦੇ ਦਿਹਾੜੇ ਤੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਅਖੰਡ ਪਾਠਾਂ ਦੇ ਭੋਗ ਪਾਏ ਜਾਣਗੇ। ਉਪਰੰਤ ਗੁਰੂ ਕੇ ਲੰਗਰ ਅਤੁੱਟ ਵਰਤਣਗੇ। ਨਾਲ ਹੀ ਦਸਤਾਰ ਮੁਕਾਬਲੇ ਜੋ ਹਰ ਸਾਲ ਕਰਾਏ ਜਾਂਦੇ ਆ, ਉਹ ਵੀ ਕਰਵਾਏ ਜਾਣੇ ਆ। ਸੰਗਤਾਂ ਨੂੰ ਪੁਰਜ਼ੋਰ ਅਪੀਲ ਹੈ ਕਿ ਨੌਜਵਾਨ ਬੱਚੇ ਸਾਡੇ ਜੋ ਦਸਤਾਰ ਮੁਕਾਬਲੇ ਵਿੱਚ ਹਿੱਸਾ ਲੈਣਾ ਚਾਹੁੰਦੇ ਆ, ਉਹ 10 ਵਜੇ ਤੋਂ ਪਹਿਲਾਂ ਪਹਿਲਾਂ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਉਪਰੰਤ ਇੱਕ ਖੂਨਦਾਨ ਕੈਂਪ ਵੀ ਲਾਇਆ ਜਾਣਾ ਅਤੇ ਕੁਝ ਜੋ ਫਲਦਾਰ, ਫੁੱਲਦਾਰ ਅਤੇ ਸਜਾਵਟੀ ਬੂਟੇ, ਦਰਖਤ ਨੇ, ਉਹਨਾਂ ਦੀ ਸੇਵਾ ਵੀ ਸੰਗਤਾਂ ਨੂੰ ਕੀਤੀ ਜਾਣੀ ਆ ਕਿ ਵੱਧ ਤੋਂ ਵੱਧ ਆਪਾਂ ਜੋ ਕੁਦਰਤ ਦੇ ਨਾਲ ਵੀ ਰਲ ਮਿਲ ਕੇ ਰਹੀਏ ਅਤੇ ਕੁਦਰਤ ਦੀ ਸੇਵਾ ਵੀ ਨਾਲ ਹੀ ਕਰੀਏ। ਸੋ ਇੱਕ ਵਾਰੀ ਫੇਰ ਸਮੁੱਚੀ ਹੀ ਸਿੱਖ ਕੌਮ ਨੂੰ ਖਾਲਸਾ ਪੰਥ ਦੇ 325ਵੇਂ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।